ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਹ ਵੇਖੋ ਕਿੰਨੀਆਂ ਗਾਵਾਂ ਵਾ, ਛੋਟੇ ਛੋਟੇ ਬੱਚੇ ਆ ਤੇ ਆਹ ਮੰਡੀ 'ਚ ਛੱਡ ਗਏ ਆ। ਆਹ ਹਾਲਾਤ ਨੇ ਸਾਡੇ ਲੋਕਾਂ ਦੇ, ਇਹ ਗੰਦੀ ਸੋਚ ਸਾਡੇ ਲੋਕਾਂ ਦੀ। ਇਹਨਾਂ ਬੇਜ਼ਬਾਨਾਂ ਨੂੰ ਆਹ ਰਾਤ ਨੂੰ ਚੋਰਾਂ ਵਾਂਗੂ ਆਉਂਦੇ ਆ, ਟਰਾਲੀਆਂ 'ਚ ਛੱਡ ਜਾਂਦੇ ਆ। ਔਰ ਇੱਧਰ ਹੀ ਨਹੀਂ, ਆਹ ਵੇਖੋ, ਇੱਧਰ ਵੇਖੋ ਤੇ ਇੱਧਰ ਵੇਖੋ। ਇਹ ਕੰਮ ਚੋਰਾਂ ਦੇ, ਜਿਹੜੇ ਲੋਕ ਇਹਨਾਂ ਬੇਜ਼ਬਾਨਾਂ ਨੂੰ ਪਹਿਲਾਂ ਚਾਵਾਂ ਨਾਲ ਘਰਾਂ 'ਚ ਲਿਆਉਂਦੇ ਆ ਤੇ ਬਾਅਦ ਚੋਂ ਛੱਡ ਦਿੰਦੇ, ਤੇ ਸਰਕਾਰ ਇਹਨਾਂ ਦੇ ਨਾਵਾਂ ਤੇ ਟੈਕਸ ਤੱਕ ਕੱਟਦੀ ਆ ਲੋਕਾਂ ਕੋਲ, ਪਰ ਇੱਦਾਂ ਟਰਾਲੀਆਂ ਭਰ ਭਰ ਲਿਆਉਂਦੇ, ਮੰਡੀਆਂ 'ਚ ਛੱਡ ਜਾਂਦੇ ਲੋਕ। ਔਰ ਆਹ ਦੂਰ ਦੂਰ ਤੱਕ ਵਿਚਾਰੇ ਵੇਖੋ, ਇਹ ਬੇਜ਼ਬਾਨ ਜੀਵ ਜਿਹੜੇ ਬੈਠੇ ਆ, ਪਰ ਕਿਤੇ ਨਾ ਕਿਤੇ ਦੁੱਖ ਲੱਗਦਾ ਐ। ਇਹਨਾਂ ਲੋਕਾਂ ਨੂੰ ਰੱਬ ਦਾ ਡਰ ਨਹੀਂ ਆ। ਵੇਖੋ ਆਲੇ ਦੁਆਲੇ ਟਰਾਲੀਆਂ ਭਰ ਭਰ ਕੇ ਛੱਡ ਕੇ ਜਾਂਦੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖੋ, ਇਹ ਦਾਣਾ ਮੰਡੀ ਦੇ ਵਿੱਚ ਕਿਸ ਤਰ੍ਹਾਂ ਟਰਾਲੀ ਭਰ ਕੇ ਗਾਵਾਂ ਦੀ ਛੱਡਤੀ ਆ ਜੀ। ਲੋਕੀ ਜਿਹੜੇ ਪਹਿਲਾਂ ਚਾਵਾਂ ਨਾਲ ਲਿਆਉਂਦੇ ਨੇ, ਆ ਵੇਖੋ, ਤੇ ਬਾਅਦ ਚੋਂ ਇੱਦਾਂ ਇਹਨਾਂ ਨੂੰ ਵਿਚਾਰੀਆਂ ਨੂੰ ਸੜਕਾਂ ਤੇ ਛੱਡ ਜਾਂਦੇ ਨੇ। ਔਰ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਲੋਕਾਂ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ। ਰੱਬ ਦਾ ਡਰ ਇਹਨਾਂ ਨੂੰ ਕਿਉਂ ਨਹੀਂ ਹੈਗਾ, ਕਿਉਂ ਇਹ ਬੇਜ਼ਬਾਨ ਜੀਵਾਂ ਦੇ ਨਾਲ ਇੱਦਾਂ ਕਰਦੇ ਨੇ? ਸੋ ਰੱਬ ਤੋਂ ਡਰੋ, ਇਹ ਕੰਮ ਬੰਦ ਕਰੋ ਪਾਪੀਓ, ਨਾ ਇਹ ਕੰਮ ਕਰੋ।